ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ ਸੈਂਕੜੇ ਪਿੰਡ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ ਪ੍ਰਸ਼ਾਸਨ ਅਤੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਲਗਾਤਾਰ ਰਾਹਤ ਕਾਰਜ ਚਲਾਏ ਜਾ ਰਹੇ ਨੇ ਬੇਸ਼ੱਕ ਬੀਤੇ ਦਿਨ ਸਤਲੁਜ ਦਰਿਆ ਦੇ ਵਿੱਚ ਉਫਾਨ ਤੇ ਸੀ ਕਿਹਾ ਜਾ ਰਿਹਾ ਸੀ ਕਿ ਲਗਾਤਾਰ ਪਾਣੀ ਦਾ ਪੱਧਰ ਵਧਣ ਵਾਲਾ ਆਸ-ਪਾਸ ਦੇ ਪਿੰਡਾਂ ਦੇ ਵਿੱਚ ਰਹਿੰਦੇ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਪਰ ਹੁਣ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਕੁਝ ਘਟਿਆ ਜੋ ਕਿ ਲੋਕਾਂ ਦੇ ਲਈ ਰਾਹਤ ਦੀ ਖਬਰ ਹੈ ਸਰ ਕੀ ਨਾਮ ਹੈ ਆਰਾਮ ਸਰ राम सुख जी कैसे देखते हो लगातार पानी का पतर सतलुज दरियाज دریاؤں میں زیادہ تھا اب پانی کی ستتی کیا ہے کیا اب سر پانی کی سی 771.90 تے ساڈا چل رہا گیج چل رہی ہے جو کہ کسی کو پانی 27 اور 28000 دے وچ وچ چل رہا سارا ہاں جی پچھلے دو دن کیا ستتی تھی پچھلے دو دن ستتی تھوڑی زیادہ تھی سر کبھی 771 کبھی 774 ٹاپ 774.30 ہزار پر اب بالکل ستتی نیچے اگئی ہے سر ہاں جی ਪਹਿਲੇ ਬਤਾਇਆ ਜਾ ਰਹਾ ਸੀ ਬੀਤੇ ਦੋ ਦਿਨ ਪਹਿਲੇ 2 ਇੰਚ ਦਾ 2 ਫੁੱਟ ਪਾਣੀ ਹੋਰ ਵੱਧ ਗਿਆ ਤਾਂ ਸਥਿਤੀ ਖਰਾਬ ਹੋ ਸਕਦੀ ਹੈ ਹਾਂਜੀ ਹਾਂਜੀ ਪਹਿਲੇ ਥਾ ਨਾ ਪਹਿਲੇ ਫਿਰ ਉਹ ਪ੍ਰਸ਼ਾਸਨ ਵੀ ਦੇਖ ਹੀ ਰਹਾ تھا ਉਸਕੋ ਤਾਂ ਉਹ ਵੀ ਤਿਆਰੀ ਬਾੜੀ ਟੀਮ ਹੈ ਸਥਿਤੀ ਕੀ ਆ ਤਾਂ 2 ਫੁੱਟ ਜੇ ਪਾਣੀ 2 ਫੁੱਟ ਉਪਰ ਹੋਰ ਜਾਂਦਾ ਵੀ ਡੰਜਰ ਸ਼ੋ ਕਰਦੇ ਤੇ ਅਲਰਟ ਕਰ ਦਿੰਦੇ ਹੈ ਇਹਨਾਂ ਨੂੰ ਫਿਰ ਹਾਂਜੀ ਹੁਣ ਕਿਤਨਾ ਫੁੱਟ ਨੀਚੇ ਹੈ ਹੁਣ 3 ਫੁੱਟ ਨੀਚੇ ਆ ਗਿਆ 3 1/2 ਫੁੱਟ ਨੀਚੇ ਆ ਗਿਆ ਪਾਣੀ ਸਰ ਲੋਕ ਲਗਾਤਾਰ ਘਬਰਾਏ ਹੋਏ ਆ ਪੈਨਿੰਗ ਹੋ ਰਿਹਾ ਲੋਕੋ ਕੋ ਕੀ ਕਹਿਣਾ ਚਾਹੋਗੇ ਲੋਕੋ ਕੋ ਕਹਿਣਾ ਕਿ ਅਭੀ ਥੋੜਾ ਇਹ ਰੱਖੇ ਘਬਰਾਣੇ ਕੋ ਕੋ ਇਤਨੀ ਜਰੂਰਤ ਨਹੀਂ ਹੈ ਬਾਕੀ ਬਰਸਾਤ ਦੇ ਪਰ ਡਿਪੈਂਡਡ ਕਰਦਾ ਹੈ ਜੇ ਬਰਸਾਤ ਹੁੰਦੀ ਹੈ ਤਾਂ ਥੋੜਾ ਪਿਆ ਜਾਂਦਾ ਫਰਕ ਜੇ ਬਰਸਾਤ ਨਹੀਂ ਹੁੰਦੀ ਪਿੱਛੇ ਸੇ ਪਾਣੀ ਛੋੜਾ ਜਾਂਦਾ ਫਿਰ ਕੀ ਸਥਿਤੀ ਹੈ ਫਿਰ ਥੋੜਾ आएगा फिर तो थोड़ा पड़ता है प्रभाव तो पड़ता ही है सर क्या लगता फिर को का माहौल बन जाएगा वो तो बनेगा सर पर फिर भी फिलहाल कुदरत अब ठीक है सर मौसम भी और अब पानी भी घटता जा रहा है सर की खबर है लोगों हाँ जी हाँ जी हाँ जी रात की खबर है यहाँ के लोगों को अब रात की खबर है कितना पानी कम हुआ अब पानी काफ़ी कम हो गया सर पहले पैंतालीस हजार पानी चल रहा था और आज ढाई ढाई हजार छोड़ लिया कभी छियाली हजार कभी हजार कभी तरतालीस हजार कभी चालीस हजार ऐसे राहत है, है। रहा आजी, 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 रहा ये पानी छोड़ते भी ए, कितना छोड़ेंगे पानी सर वो कभी जैसे पंतालीस हजार छियालीस हजार ऐसे ऐसे करते छोड़ रहे आराम से हाँ जी हाँ जी हाँ जी ਤਦਾਦੀ ਹੈ ਕਿ ਇਸ ਤਰੀਕੇ ਦੇ ਨਾਲ ਜਿਹੜਾ ਕਿ ਲਗਾਤਾਰ ਹੜ੍ਹ ਵਰਗਾ ਮਾਹੌਲ ਪੰਜਾਬ ਦੇ ਵਿੱਚ ਬਣਿਆ ਹੋਇਆ ਕਈ ਥਾਵਾਂ 'ਤੇ ਹੜ੍ਹ ਆ ਚੁੱਕੇ ਹਨ ਤੇ ਕਈ ਇਲਾਕੇ ਅਜੇ ਹਨ ਜੋ ਕਿ ਹੜ੍ਹ ਆਉਣ ਦੀ ਕਗਾਰ ਤੇ ਨੇ ਜਿਸ ਕਰਕੇ ਲੋਕ ਚਿੰਤਾ ਦੇ ਵਿੱਚ ਡੁੱਬੇ ਹੋਏ ਨੇ ਹਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ